ਵਾਹ ਓਏ ਗੱਭਰੂ ਐ। ਸ਼ਾਹਕੋਟ ਜੱਟੀ ਨੂੰ ਵੀ ਦਿਨ ਕਈ ਹੋ ਗਏ ਐ। ਸ਼ਾਹਕੋਟ।
ਆਓ ਚੱਕ।
ਬੱਲੇ ਬੱਲੇ, ਆਓ ਬੱਲੇ ਬੱਲੇ। ਪੈਂਦਾ ਭੰਗੜਾ, ਡੌਲੇ ਫੜ ਥਾਪੀਆਂ ਮਾਰਦਾ ਐ।
ਰੌਂਤੇ ਵਾਲਾ ਗੋਸ਼ਾ ਆ ਗਿਆ। ਜੇ ਉਧਰ ਫੜ ਕੇ ਥਾਪੀਆਂ ਵੱਜ ਗਈਆਂ ਨਾ, ਫਿਰ ਬਾਹਲਾ ਔਖਾ ਹੋ ਜਾਣਾ। ਹੁਣ ਤੱਕ ਤੇ ਮੇਲਾ ਇਹਦੇ ਹੱਕ 'ਚ ਹੀ ਜਾ ਰਿਹਾ। ਰੌਂਤੇ ਵਾਲੇ ਦੀ ਰੇਡ, ਫਕਰ ਝੰਡੇ ਵਾਲਾ, ਫੂਲਾ, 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 ਫੂਲਾ।
ਪੈਂਦਾ ਭੰਗੜਾ, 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 ਆ ਪੈਂਦਾ ਭੰਗੜਾ ਪੱਟਾਂ ਦੇ ਜ਼ੋਰ।
ਕਬੱਡੀ ਫੈਡਰੇਸ਼ਨ ਦੇ ਨਾਂ ਤੇ ਤਾੜੀਆਂ ਜ਼ੋਰਦਾਰ।
ਮੇਜਰ ਲੀਗ ਹੈ ਮੇਰੇ ਵੀਰੋ, ਇਹ ਸੰਦੀਪ ਦੀ ਖੇਡ ਸੰਸਥਾ ਹੈ, ਨੰਗਲ ਅੰਬੀਆਂ ਵਾਲੇ ਦੀ। ਸਾਹਮਣੇ ਵੇਖਦਾ ਹੈ। ਹਾਂ, ਜਹਾਜ਼ ਸੁਲਤਾਨ
ਸਿਰਾ ਕਰਾਈ ਜਾਂਦਾ।
ਡੱਗੋ ਵਾਲਾ ਸ਼ਰਨਾ ਹੈ, ਡੱਗੋ ਵਾਲਾ ਸ਼ਰਨਾ ਸਾਹਮਣੇ ਵੇਖਦਾ ਹੈ। ਇਸ ਵੇਲੇ ਬੋਲਿਆ ਹੋਇਆ ਧਾਵਾ, ਟੱਕਰ ਸਿਰੇ ਦੀ ਹੈ। ਫੂਲਿਆ, ਆ ਫੂਲਿਆ, ਏ, ਵੱਜਦਾ ਪੰਪ, ਵੱਜਦਾ ਪੰਪ, ਏ, ਚੱਕੇ ਜਾਮ ਹੋ ਗਏ। ਵਾਹ ਓਏ ਗੱਭਰੂ ਐ। ਸ਼ਾਹਕੋਟ ਜੱਟੀ ਨੂੰ ਵੀ ਦਿਨ ਕਈ ਹੋ ਗਏ ਐ। ਸ਼ਾਹਕੋਟ ਜੱਟੀ ਨੂੰ ਵੀ। ਕੌਣ ਆ ਗਿਆ? ਕਹਿੰਦੇ ਗੋਸ਼ਾ ਆ ਗਿਆ ਰੌਤੇ ਵਾਲਾ। ਕਮਾਲ ਕਰਦਾ ਮੁੰਡਾ ਜਦੋਂ ਥਾਪੀਆਂ ਲਾਉਂਦਾ ਹੈ। ਹੁਣ ਵੇਖਦਾ ਵੀ ਗੱਲ ਕਿਹੋ ਜਿਹੀ ਆਉਂਦੀ ਹੈ। ਐਨ ਧਾਵੀ ਦਾ ਬੋਲਿਆ ਹੈ ਧਾਵਾ, ਕੌਣ ਠੱਲਦਾ ਮੇਰੇ ਵੀਰੋ? ਇਸ ਵੇਲੇ ਪਈ ਹੋਈ ਰੇਡ ਅਰਸ਼ ਬੁੱਕਣ ਵਾਲੀ ਹੈ, ਫਕਰ ਝੰਡੇ ਵਾਲਾ ਹੈ, ਇਹਨਾਂ ਦੀ ਯਾਰੀ ਵੀ ਬਹੁਤ ਹੈ। ਆਓ ਵੇਖਦਾ ਵੀ ਇਸ ਵੇਲੇ ਪਰ ਮੈਦਾਨ ਦੇ ਵਿੱਚ ਐਨ ਟੱਕਰ, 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 ਚੱਲ ਗਿਆ ਚੱਕਰ ਬਾਲੇ ਵਾਲ, ਟੱਕਰ, ਚੱਲ ਗਿਆ ਚੱਕਰ ਬਾਲੇ ਵਾਲ। ਸਿਰਾ ਲੱਗਣ ਲੱਗਿਆ ਕਿ ਇੱਥੇ ਹੋਣ ਸਲਾਮਾਂ ਯੁਰਤਾਂ ਨੂੰ।
ਕੋਟਲੇ ਭੜੀ ਵਾਲਾ ਰਾਜੂ ਇਸ ਵੇਲੇ। ਹੁਣ ਚਾਰ, ਫੂਲਾ, ਜੱਗਾ ਤੇ ਫਕਰ ਝੰਡੇ ਵਾਲਾ ਸੋਨੀ ਆ। ਚਾਰਾਂ ਚੋਂ ਕਿਹੜਾ? ਸ਼ੂਸ਼ਕ ਵਾਲਾ ਪੱਟ ਗਿਆ ਖੁੱਚ, ਕਰ ਗਿਆ ਹੱਥ ਪੱਕੇ। ਹੁਣ ਕੋਟਲੇ ਵਾਲੇ ਰਾਜੂ ਦੀ ਰੇਡ ਤੇ। ਇਹਨੂੰ ਫੂਲਾ ਕਹਿੰਦੇ ਆ, ਇਹਨੂੰ ਫੂਲਾ ਕਹਿੰਦੇ ਆ। ਲੈ।
ਵਾਹ ਓਏ ਫੂਲਿਆ, ਸਵਾਦ ਕਰਤਾ ਫੂਲਿਆ, ਸਵਾਦ ਕਰਤਾ ਫੂਲਿਆ। ਫਰਕ ਦੇ ਨਾਲ ਖੇਡਿਆ ਜਾ ਰਿਹਾ ਮੈਚ ਮੇਰੇ ਵੀਰੋ, ਦੁਨੀਆ ਨੇ ਆਨੰਦ ਮਾਣਿਆ। ਰੌਤੇ ਵਾਲਾ ਫੇਰ ਆ ਗਿਆ, ਗੋਸ਼ਾ ਰੌਤੇ ਵਾਲਾ ਇਸ ਵੇਲੇ ਕਬੱਡੀ ਕਬੱਡੀ ਕਰਦਾ ਹੋਇਆ ਹੈ। ਤੀਸ਼ੇ ਕਪਤਾਨ ਦਾ ਵੀ ਜ਼ੋਰ ਲੱਗਿਆ ਹੋਇਆ ਹੈ। ਸੋਨੀ ਤੇ ਗੋਸ਼ਾ, ਸੋਨੀ ਤੇ ਗੋਸ਼ਾ, ਟੱਕਰ, ਟੱਕਰ ਪੈ ਗਈ, ਪੈ ਗਈ, ਪੈ ਗਈ। ਆਹਾ।
ਨਹੀਂ, ਇਹ ਰੁਤਬਾ ਮੂਸੇ ਵਾਲੇ ਦਾ।
ਕਿ ਬਿਨਾ ਪੱਟਾਂ ਤੇ ਥਾਪੀ ਵੱਜਦੀ ਨਾ, ਹੰਕਾਰ ਨਹੀਂ, ਇਹ ਰੁਤਬਾ ਮੂਸੇ ਵਾਲੇ ਦਾ। ਆਹ ਥਾਪੀਆਂ ਮਾਰਦਾ ਹੈ, ਇਹ ਰੌਂਤੇ ਵਾਲਾ ਹੈ, ਪਈ ਹੋਈ ਰੇਡ ਹੈ। ਹੁਣ ਸੋਨੀ ਨੇ ਵਾਜਾਂ ਮਾਰੀਆਂ ਨੇ, ਵਾਜਾਂ ਮਾਰੀਆਂ ਏ। ਆ ਚੱਕ।
ਆਓ ਚੱਕ।
ਆ ਬੱਲੇ ਬੱਲੇ, ਆਓ ਬੱਲੇ ਬੱਲੇ। ਪੈਂਦਾ ਭੰਗੜਾ ਡੌਲੇ ਫਰਕ ਦੇ, ਮੇਲਾ ਬੱਝਿਆ ਹੋਇਆ। ਲੈ ਵੀ ਸੋਨੀ।
ਟੌਪ ਦਾ।